ਲਓ ਜੀ, ਪੰਜਾਬ ਦੇ ਵਿੱਚ ਹੜ੍ਹਾਂ ਦਾ ਮੰਜ਼ਰ ਬਣਿਆ ਹੋਇਆ ਹੈ ਔਰ ਅਸੀਂ ਇਸ ਸਮੇਂ ਸ਼੍ਰੀ ਚਮਕੌਰ ਸਾਹਿਬ ਦੇ ਏਰੀਏ ਦੇ ਵਿੱਚ ਹੈ, ਦੌਦਪੁਰ ਦਾ ਬੰਨ ਕਹਿੰਦੇ ਆ, ਉੱਥੇ ਦੇਖੋ ਸੇਵਾ ਚੱਲ ਰਹੀ ਹੈ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਡਟੇ ਹੋਏ ਸਿੰਘ ਸੂਰਮੇ ਜੀ?
ਹਾਂਜੀ, ਹਾਂਜੀ।
ਹੈਂ?
ਹਾਂਜੀ।
ਬੜੀ ਜ- ਬਹੁਤ ਜ਼ਬਰਦਸਤ ਤਰੀਕੇ ਨਾਲ ਕੰਮ ਚੱਲ ਰਿਹਾ ਹੈ।
ਫੁੱਲ ਜੀ, ਫੁੱਲ ਜੀ।
ਹਾਂ, ਫੁੱਲ ਫੁੱਲ ਤਰੀਕੇ ਨਾਲ। ਆਪਾਂ ਥੋੜੀ ਲੋਕੇਸ਼ਨ ਦੱਸਿਓ, ਹੈ ਕੀ ਹੈ ਜੀ ਇਹ?
ਇਹ ਸਰ ਦੌਦ ਨੰਬਰ ਹੈ ਤੇਈ ਨੰਬਰ ਬੁਰਜੀ ਜੀ, ਦੌਦਪੁਰ ਬੰਨ ਹੈ ਜੀ। ਇਹ ਦੌਦਪੁਰ ਔਰ ਰਸੀਦਪੁਰ ਦੇ ਵਿਚਾਲੇ ਦਾ ਬੰਨ ਹੈ ਜਿੱਥੇ ਢਾਹ ਲੱਗੀ ਸੀ। ਅਸਲ ਵਿੱਚ ਇਹ ਜਿਹੜੀ ਢਾਹ ਹੈ ਉਨੱਤੀ ਤਰੀਕ ਨੂੰ ਲੱਗਣੀ ਸ਼ੁਰੂ ਹੋਈ ਸੀ ਜੀ।
ਜੀ।
ਉਸ ਤੋਂ ਬਾਅਦ ਪ੍ਰਸ਼ਾਸਨ ਆਇਆ, ਪ੍ਰਸ਼ਾਸਨ ਨੇ ਆ ਕੇ ਮੌਕੇ ਤੇ ਚਲੋ ਪ੍ਰਬੰਧ ਕਰ ਗਿਆ ਤੇ ਪਾਣੀ ਘਟ ਗਿਆ ਸੀ ਦਰਿਆ ਦਾ।
ਅੱਛਾ ਜੀ।
ਸਾਢੇ ਤਿੰਨ ਚਾਰ ਫੁੱਟ ਪਾਣੀ ਘਟ ਗਿਆ ਸੀ, ਲੇਕਿਨ ਅਚਾਨਕ ਉੱਪਰ ਤੋਂ ਜਦ ਪਾਣੀ ਦਾ ਪੱਧਰ ਵਧਿਆ, ਜਦ ਹਿਮਾਚਲ ਦੇ ਵਿੱਚ ਲਗਾਤਾਰ ਬਾਰਿਸ਼ਾਂ ਪੈਣ ਦੇ ਨਾਲ ਪਾਣੀ ਦਾ ਪੱਧਰ ਵੱਧ ਗਿਆ ਜੀ।
ਜੀ।
ਤਾਂ ਉਸ ਤੋਂ ਬਾਅਦ ਇਹ ਇੱਕ ਤਰੀਕ ਨੂੰ ਦੁਬਾਰਾ ਫੇਰ ਢਾਹ ਲੱਗ ਗਈ ਜੀ। ਤਾਂ ਬਜੀਤਪੁਰ ਤੋਂ ਇੱਕ ਕਿਸਾਨ ਜਥੇਬੰਦੀਆਂ ਚੋਂ ਹੈਗੇ ਜੀ ਇੱਕ ਅ, ਕਿਸਾਨ ਆਗੂ, ਉਹਨਾਂ ਨੇ ਆ ਕੇ ਜਦੋਂ ਉਰੇ ਮੰਜ਼ਰ ਦੇਖਿਆ ਤਾਂ ਉਹਨਾਂ ਨੇ ਉਸੇ ਵਕਤ ਵੀਡੀਓਜ਼ ਸੋਸ਼ਲ ਮੀਡੀਆ ਤੇ ਅਪਲੋਡ ਕਰਤੀਆਂ, ਜਿਹਦੇ ਵਿੱਚ ਉਹ ਵੀਡੀਓ ਮੇਰੇ ਕੋਲ ਵੀ ਆਈ ਜੀ।
ਜੀ।
ਤੇ ਅਸੀਂ ਵੀ ਸੋਸ਼ਲ ਮੀਡੀਆ ਤੇ ਸਾਰੇ ਇਲਾਕੇ ਨੇ ਪਾਈਆਂ ਜੀ। ਤੇ ਜਦੋਂ ਇੱਕ ਵੀਡੀਓ ਪੈਣ ਦੇ ਨਾਲ ਜੀ, ਤੁਸੀਂ ਇਹ ਦੇਖੋ ਜੀ, ਭਾਈਚਾਰਾ ਹੈ ਜਿਹੜਾ ਪੰਜਾਬ ਦਾ, ਕਿ ਜਦ ਆਪਾਂ ਕਹਿੰਦੇ ਆ ਨਾ ਕਿ ਪੰਜਾਬ ਦੇ ਵਿੱਚ ਜਦ ਜਦ ਵੀ ਮੁਸੀਬਤ ਆਈ ਆ ਤਾਂ ਪੰਜਾਬ ਦਾ ਜਿਹੜਾ ਭਾਈਚਾਰਾ ਵਧਿਆ ਏ ਜੀ।
ਹਾਂ ਹੂੰ ਵਧਿਆ।
ਪੰਜਾਬ ਦਾ ਜਿਹੜਾ ਭਾਈਚਾਰਾ ਵਧਿਆ ਏ। ਜਦੋਂ ਜਦੋਂ ਵੀ ਚਾਹੇ ਕੁਦਰਤ ਹੋਵੇ, ਚਾਹੇ ਸਰਕਾਰਾਂ ਹੋਵੇ, ਚਾਹੇ ਕਿਸੇ ਤਰ੍ਹਾਂ ਦੀ ਆਫਤ ਹੋਵੇ, ਜਦੋਂ ਜਦੋਂ ਪੰਜਾਬ ਨੂੰ ਢਾਹ ਲੱਗੀ ਆ ਤਾਂ ਪੰਜਾਬ ਟੁੱਟਿਆ ਨਹੀਂ ਜੀ, ਪੰਜਾਬ ਫੁੱਲਿਆ ਏ।
ਹੂੰ ਵਾਹ ਜੀ ਵਾਹ।
ਪੰਜਾਬ ਵਧਿਆ ਏ। ਤਾਂ ਇਹ ਜਿਹੜੀ ਇਹ ਜਿਹੜੀ ਹੈ ਨਾ ਜੀ, ਇਹ ਜਿਹੜੀ ਇਹ ਢਾਹ ਏ, ਇਹ ਢਾਹ ਨੇ ਇਹ ਸਾਬਤ ਕਰਕੇ ਦਿਖਾਤਾ। ਇਹ ਢਾਹ ਨੇ, ਇਹ ਢਾਹ ਤਾਂ ਇੱਕ ਬਹਾਨਾ ਏ ਜੀ। ਇਹ ਢਾਹ ਨੇ ਤਸਵੀਰਾਂ ਪੈਦਾ ਕਰਤੀਆਂ ਕਿ ਚਾਹੇ ਕੁਦਰਤ ਹੋਵੇ, ਚਾਹੇ ਕਿਸੇ ਤਰ੍ਹਾਂ ਦੀ ਵੀ ਆਫਤ ਹੋਵੇ, ਜਦ ਜਦ ਵੀ ਪੰਜਾਬ ਤੇ ਆਊਗੀ, ਪੰਜਾਬ ਵਧੂਗਾ, ਪੰਜਾਬ ਹੋਰ ਜ਼ਿਆਦਾ ਤਾਕਤਵਰ ਹੋਊਗਾ।
ਹੂੰ
ਕਿਉਂਕਿ ਨਾ ਇੱਥੇ ਇਸ ਜਗ੍ਹਾ ਤੇ ਉਹ ਇਲਾਕੇ ਵੀ ਸੇਵਾ ਲੈ ਕੇ ਪਹੁੰਚ ਗਏ, ਮਦਦ ਕਰਨ ਪਹੁੰਚ ਗਏ, ਜਿਨ੍ਹਾਂ ਨੂੰ ਕੋਈ ਖਤਰਾ ਵੀ ਨਹੀਂ ਆ।
ਅੱਛਾ।
ਜਿਨ੍ਹਾਂ ਨੂੰ ਇੱਕ ਪਰਸੈਂਟ ਵੀ ਖਤਰਾ ਨਹੀਂ ਆ, ਉੱਥੋਂ ਵੀ ਸੇਵਾ ਆ ਗਈ ਜੀ, ਜਿਨ੍ਹਾਂ ਨੂੰ ਇੱਕ ਪਰਸੈਂਟ ਵੀ ਖਤਰਾ ਨਹੀਂ ਆ। ਜਿਹੜੇ ਇਲਾਕੇ ਸਤਲੁਜ ਦੇ ਨਾਲੋਂ ਵੀਹ ਵੀਹ ਫੁੱਟ ਉੱਚੇ ਆ, ਉਹ ਇਲਾਕਾ ਵੀ ਇਸ ਵਕਤ ਉਰੇ ਸੇਵਾ ਕਰਨ ਵਾਸਤੇ ਪਹੁੰਚੇ ਹੋਏ ਆ। ਕੱਲੀ ਇਹ ਨਹੀਂ ਹੈ ਕਿ ਸੇਵਾ ਆ ਰਹੀ ਆ, ਸੇਵਾ ਦੇ ਨਾਲ ਜਿਹੜੇ ਸੇਵਾ ਕਰਨ ਵਾਲੇ ਬੰਦੇ ਆ, ਨਾਲ ਬੰਦੇ ਵੀ ਆ ਰਹੇ ਆ ਜੀ, ਪਿੰਡਾਂ ਦੇ ਪਿੰਡ। ਹੋਰ ਤਾਂ ਹੋਰ ਜੀ, ਤੁਸੀਂ ਨੌਜਵਾਨ ਸੇਵਾ ਕਰਦੇ ਦੇਖੇ ਹੋਵੋਗੇ, ਤੁਸੀਂ ਇੱਥੇ ਦੇਖਿਓ ਅੱਸੀ ਅੱਸੀ ਸਾਲ ਦੇ ਬੁੜੇ ਲੱਗੇ ਹੋਏ ਆ ਜੀ।
ਅੱਛਾ।
ਅੱਸੀ ਅੱਸੀ ਸਾਲ ਦੇ ਬਜ਼ੁਰਗ, ਜਿਨੇ ਬੱਚੇ ਬੱਚੇ ਜਨਾਨੀਆਂ, ਹਰ ਇੱਕ ਉਮਰ ਦਾ ਵਿਅਕਤੀ ਇਸ ਵਕਤ ਇੱਥੇ ਸੇਵਾ 'ਚ ਜੁਟਿਆ ਹੋਇਆ ਜੀ।
ਵਾਹ ਜੀ ਵਾਹ। ਖਾਲਸਾ ਜੀ, ਕੀ ਕਹਿੰਦੇ ਹੋ ਜੀ? ਵਾਹਿਗੁਰੂ ਜੀ ਕਾ ਖਾਲਸਾ ਜੀ, ਹਾਂਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਮਹਾਰਾਜ, ਅਸੀਂ ਆਏ ਫਤਿਹਗੜ੍ਹ ਸਾਹਿਬ ਤੋਂ ਸੇਵਾ ਲੈ ਕੇ।
ਅੱਛਾ, ਫਤਿਹਗੜ੍ਹ ਸਾਹਿਬ ਤੋਂ, ਇਹ ਸਹੀ ਕਹਿ ਰਹੇ, ਕਹਿੰਦੇ ਬਹੁਤ ਦੂਰ ਦੂਰੋਂ ਆਏ ਆ।
ਹਾਂਜੀ ਹਾਂਜੀ, ਅਸੀਂ ਅੱਜ ਕੱਲ ਗਏ, ਅਸੀਂ ਪਰਸੋਂ ਗਏ ਹੋਏ ਸੀ ਸੁਲਤਾਨਪੁਰ ਲੋਧੀ ਵਾਲੀ ਸਾਈਡ।
ਅੱਛਾ।
ਉੱਥੇ ਰਾਸ਼ਨ ਪਾਣੀ ਦਾ ਸੇਵਾ ਲੈ ਗਏ ਸੀ। ਉੱਥੇ ਥੋੜਾ ਪਾਣੀ ਜਦੋਂ ਅਸੀਂ ਸੀਗੇ ਥੋੜਾ ਘਟਿਆ ਤੇ ਬਾਰਿਸ਼ ਪੈਣ ਕਰਕੇ ਫੇਰ ਜ਼ਿਆਦਾ ਪਾਣੀ ਉੱਥੇ ਵੱਧ ਗਿਆ ਸੀ, ਕਿਉਂਕਿ ਉੱਥੇ ਤਾਂ ਅੱਗੇ ਕਿਸ਼ਤੀਆਂ ਚੱਲਦੀਆਂ ਸੀਗੀਆਂ, ਕਿਸ਼ਤੀਆਂ ਵਿੱਚ ਜੋ ਵੀ ਅਸੀਂ ਲੈ ਗਏ ਸੀਗੇ ਉਹ ਵਰਤਾ ਕੇ ਆਏ। ਤੇ ਹੁਣ ਉਸ ਤੋਂ ਬਾਅਦ ਸਾਨੂੰ ਇੱਧਰ ਜਦੋਂ ਪਤਾ ਲੱਗਿਆ ਵੀ ਇੱਧਰ ਵੀ ਬੰਨ ਟੁੱਟਣ ਆਇਆ, ਤੇ ਫਿਰ ਅੱਜ ਅਸੀਂ ਮੌਕਾ ਦੇਖ ਕੇ ਅੱਜ ਇੱਧਰ ਰਾਸ਼ਨ ਪਾਣੀ ਜੋ ਵੀ ਹੋਇਆ ਸਾਡੇ ਤੋਂ ਅਸੀਂ ਲੈ ਕੇ ਪਹੁੰਚੇ ਇੱਥੇ।
ਵਾਹਿਗੁਰੂ ਜੀ, ਵਾਹਿਗੁਰੂ ਜੀ। ਆਹ ਕੀ ਲੈ ਕੇ ਆਏ ਜੀ ਤੁਸੀਂ, ਕੀ ਕੁਛ ਹੈ ਬੋ- ਬੋਰੇ?
ਇਹ ਤਾਂ ਰੇਤਾ ਇਹ ਮਿੱਟੀ ਦੇ ਵਾ, ਬਾਕੀ ਅਸੀਂ ਪਾਣੀ ਜਿਵੇਂ ਲੱਸੀ ਹੋ ਗਈ, ਬਿਸਕੁਟ ਹੋ ਗਏ, ਹੋਰ ਖਾ ਸੁੱਕਾ ਰਾਸ਼ਨ ਲੈ ਕੇ ਇੱਥੇ ਪਹੁੰਚੇ ਜੋ ਵੀ ਜੋ ਵੀ ਸ- ਬਾਕੀ ਅਸੀਂ ਅੱਜ ਦੇਖ ਕੇ ਕੱਲ ਨੂੰ ਹੋਰ ਰਾਸ਼ਨ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਿਆ ਲੈ ਕੇ ਪਹੁੰਚਾਂਗੇ ਜੀ।
ਅੱਛਾ। ਕਿੰਨੇ ਕਿੰਨੇ ਜਣੇ ਪਹੁੰਚੇ ਆਪਾਂ ਜੀ ਇੱਥੇ?
ਅਸੀਂ ਸਾਡੀ ਟੀਮ ਆ ਬਾਬਾ ਜੀ, ਨਾਨਕ ਰਾਜ ਚਲਾਇਆ ਫਾਊਂਡੇਸ਼ਨ ਆ ਸਾਡੀ ਫਤਿਹਗੜ੍ਹ ਸਾਹਿਬ ਤੋਂ।
ਅੱਛਾ।
ਹਾਂ ਜੀ, ਸਾਰੀ ਟੀਮ ਇੱਕ ਗਈ ਹੋਈ ਆ ਡੇਰਾ ਬਾਬਾ ਨਾਨਕ ਤੇ ਦੂਜੀ ਇੱਥੇ ਆਈ ਹੋਈ ਹੈ।
ਹੂੰ।
ਤੇ ਕਹਿੰਦੇ ਨੇ ਇਸ ਤਰ੍ਹਾਂ ਜੋ ਵੀ ਜਿੱਥੇ ਹੁੱਤ ਵੀ ਬਣਦੀ ਆ ਤਾਂ ਦੂਜੀ ਟੀਮ ਫਿਰ ਉੱਥੇ ਭੇਜ ਦਿੰਦੇ ਆ।
ਹੂੰ।
ਅੱਜ ਅਸੀਂ ਇਸ ਟਾਈਮ ਬੰਦੇ ਇੱਥੇ ਸੱਤ ਬੰਦੇ ਆਪਣੀ ਟੀਮ ਦੇ ਨਾਲ ਆਏ ਹੋਏ ਆ।
ਹੂੰ।
ਹਾਂ, ਤੇ ਬਾਕੀ ਮਹਾਰਾਜ ਕਿਰਪਾ ਕਰਨ ਘਟ ਜਵੇ, ਤੇ ਉਹ ਜੋ ਕਿ ਪੰਜਾਬ ਦੇ ਹਾਲਾਤ ਬਣੇ ਹੋਏ ਆ ਤਾਂ ਮਹਾਰਾਜ ਕਿਰਪਾ ਕਰਨੇ ਆ, ਮਹਾਰਾਜ ਅੱਗੇ ਅਰਦਾਸ ਹੀ ਕਰ ਸਕਦੇ ਆ, ਕਿਉਂਕਿ ਆਪਾਂ ਤਾਂ ਬਸ ਜ਼ੋਰ ਹੀ ਲਾ ਸਕਦੇ ਹਾਂ, ਕਰਨਾ ਤਾਂ ਪਰਮਾਤਮਾ ਨਹੀਂ ਆ ਸਭ ਕੁਝ ਜੀ।
ਹੂੰ।
ਤੇ ਬਾਕੀ ਮਹਾਰਾਜ ਦੀ ਕਿਰਪਾ ਜੀ ਚੜ੍ਹਦੀ ਕਲਾ ਚ ਆ ਜੀ।
ਲਓ ਜੀ, ਆਹ ਦੇਖੋ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਆਈ ਹੋਈ ਜੀ ਟੀਮ ਬੜੀ ਜ਼ਬਰਦਸਤ ਜੀ, ਔਰ ਜਜ਼ਬਾ ਪੰਜਾਬੀਆਂ ਦਾ ਵੇਖਿਆ ਹੀ ਬਣਦਾ ਜੀ। ਮੈਂ ਕਹਿੰਦਾ ਆਲੇ ਦੁਆਲੇ ਤੁਹਾਡੇ ਕਿਤੇ ਵੀ ਅਜਿਹਾ ਮੰਜ਼ਰ ਹੈਗਾ ਨਾ ਜੀ, ਜ਼ਰੂਰ ਜਾਓ, ਬੱਚਿਆਂ ਨੂੰ ਜ਼ਰੂਰ ਲੈ ਕੇ ਜਾਓ। ਜਿਹੜੇ ਕਹਿੰਦੇ ਨੇ ਜੀ ਪੰਜਾਬੀ ਜਿਹੜੇ ਹੈ ਜੀ, ਦੇਖੋ ਜੀ ਧਰਮਾਂ ਦੀ ਗੱਲ ਹੁੰਦੀ ਹੈ, ਫਿਰਕਿਆਂ ਦੀ ਗੱਲ ਹੁੰਦੀ ਹੈ, ਨਹੀਂ, ਪੰਜਾਬੀ ਜਿਹੜੇ ਹੈ ਡਟੇ ਹੋਏ ਹੈ, ਇੱਕ ਹੋ ਕੇ ਡਟੇ ਹੋਏ ਹੈ। ਆਹ ਦੇਖੋ ਖਾਲਸਾ ਜੀ ਪਹੁੰਚੇ ਜੀ ਔਰ ਬੜਾ ਜ਼ਬਰਦਸਤ ਕੰਮ ਹੋ ਰਿਹਾ। ਸਾਰੀ ਟੀਮ ਤੇ ਪਾਇਓ ਜੀ ਕੈਮਰਾ ਜੀ, ਅੱਗੇ ਤੱਕ ਦੇਖੋ ਟਰਾਲੀਆਂ ਜੀ ਪੂਰੀਆਂ ਜਾ ਰਹੀਆਂ ਜੀ। ਇਸ ਸਮੇਂ ਅਸੀਂ ਇਸ ਜਾਮ ਦੇ ਵਿੱਚ ਫਸੇ ਹੋਏ ਹਾਂ ਤੇ ਗੱਲਾਂ ਬਾਤਾਂ ਕਰ ਰਹੇ ਹਾਂ, ਔਰ ਦੇਖੋ ਇਹ ਪੰਜਾਬੀਆਂ ਦਾ ਜਜ਼ਬਾ, ਪੰਜਾਬ ਦੇ ਉੱਤੇ ਜਦੋਂ ਵੀ ਕੋਈ ਆਫਤ ਆਈ ਹੈ ਤਾਂ ਪੰਜਾਬੀ ਐਦਾਂ ਹੀ ਜ਼ਿੰਦਾਬਾਦ ਹੋ ਕੇ ਟੱਕਰੇ ਨੇ ਹਰੇਕ ਮੁਸੀਬਤ ਨੂੰ ਜੀ। ਦਿਖਾਵਾਂਗੇ ਤੁਹਾਨੂੰ ਅੱਗੇ ਜਾ ਕੇ ਸਾਰਾ ਬੰਦ ਦਿਖਾਵਾਂਗੇ ਜੀ। ਭਾਜੀ ਨਾਲ ਚੱਲੋਗੇ ਜਰਾ ਸਾਡੇ ਜੀ? ਹਾਂ ਚੱਲੀਏ ਜੀ, ਥੋੜਾ ਜਿਹਾ ਦਿਖਾ ਦਈਏ ਇਹਨਾਂ ਨੂੰ। ਆ, ਇੱਕ ਇੱਕ ਬੰਦਾ ਤੁਹਾਡਾ ਨਾਲ ਲੈ ਜੰਨੇ ਆਪਾਂ ਜੀ।
ਸੋਨਿਹਾ ਸ੍ਰੀ ਅਕਾਲ।
ਲਓ ਜੀ, ਆ ਦੇਖੋ ਗੁਰੂਆਂ ਦਾ ਥਾਪੜਾ ਜੀ, ਗੁਰੂਆਂ ਦਾ ਥਾਪੜਾ ਲੈ ਕੇ ਆਪਾਂ ਚੱਲੇ ਹੋਏ ਆ ਜੀ। ਆ ਚੱਲਦੇ ਆ ਜੀ, ਅੱਗੇ ਨੂੰ ਚੱਲੀਏ। ਹਾਂਜੀ ਬੇਬੇ ਸਤਿ ਸ੍ਰੀ ਅਕਾਲ। ਬੇਬੇ ਤੁਸੀਂ ਵੀ ਆਏ ਇੱਧਰ ਹੈ?
ਅਸੀਂ ਵੀ ਆ ਅਸੀਂ ਪਤਾ ਗਏ।
ਤੁਸੀਂ ਵੀ ਇੱਧਰ ਆ ਗਏ? ਕੀ ਨਾਮ ਤੁਹਾਡਾ? ਹਾਂ ਹਾਂਜੀ ਪਰਸੀਨੀ ਬੀ- ਬੇਬੇ ਪਰਸੀਨੀ, ਕਿਹੜਾ ਪਿੰਡ ਹੈ ਤੁਹਾਡਾ?
ਪਰਸੀਨੀ। ਸਾਡਾ ਬੜਾ ਬਾਜਰਾ।
ਉਮਰ ਕਿੰਨੀ ਤੁਹਾਡੀ?
ਔਰ ਹੈਗੀ ਸੱਠ ਸੱਤਰ ਅੱਸੀ ਸਾਲ ਦੀ।
ਆ ਦੇਖੋ ਜੀ, ਅੱਸੀ ਸਾਲ ਦੇ ਬਜ਼ੁਰਗ ਪਰਸੀਨੀ ਮਾਤਾ ਜੀ ਪਹੁੰਚ ਗਏ ਜੀ। ਮਾਤਾ ਜੀ ਇੱਥੇ ਪਹੁੰਚ ਗਏ, ਉੱਥੋਂ ਆਏ ਜੀ ਅਸੀਂ ਬੇਲੇ ਤੋਂ, ਸੱਤ ਕਿਲੋਮੀਟਰ ਤੱਕ ਇੱਥੇ ਪਹੁੰਚਣਾ ਬਹੁਤ ਮੁਸ਼ਕਲ ਹੈ। ਔਰ ਆ ਦੇਖੋ ਨੰਗੇ ਪੈਰੀ ਮਾਤਾ ਜੀ ਸਾਡੇ ਪਹੁੰਚ ਗਏ। ਮਾਤਾ ਜੀ ਤੁਸੀਂ ਆ ਗਏ ਨਾ ਜੀ, ਹੁਣ ਬਣ ਜੂਗੀ ਗੱਲ, ਵਾਹਿਗੁਰੂ ਦੀ ਪੂਰੀ ਕਿਰਪਾ ਜੀ। ਕਮਾਲ ਕਰਤਾ ਜੀ, ਕਮਾਲ ਕਰਤਾ, ਬਹੁਤ ਵਧੀਆ। ਚਾਹ ਪਾਣੀ ਦੇਖੋ ਆ ਇਹਨਾਂ ਨੂੰ, ਮਾਤਾ ਜੀ ਨੂੰ ਪਾਣੀ ਪੂਣੀ ਪਿਲਾਓ ਜੀ।
ਆ ਲੱਸੀ ਪਿਲਾਓ ਮਾਤਾ ਜੀ ਨੂੰ, ਮਾਤਾ ਜੀ ਨੂੰ ਲੱਸੀ ਪਿਲਾਓ ਜੀ। ਆ ਦੇਖੋ ਜੀ, ਸਿੰਘ ਸੂਰਮੇ ਤੁਹਾਡੇ ਲਈ ਲੱਸੀ ਲੈ ਕੇ ਆਏ ਆ। ਆ ਤਾਂ ਤੁਸੀਂ ਕਮਾਲ ਕਰਤਾ ਜੀ, ਬਹੁਤ ਜ਼ਬਰਦਸਤ ਹੈ ਜੀ। ਹਾਂ, ਲਓ ਜੀ, ਆ ਲੱਸੀ ਦਾ ਪੈਕਟ ਵੀ ਹੋ ਜੀ ਮਾਤਾ ਜੀ। ਹੂੰ, ਆ ਲਓ ਜੀ, ਆ ਲਓ ਜੀ ਭੈਣ ਜੀ, ਤੁਸੀਂ ਵੀ ਲਓ ਜੀ ਲੱਸੀ ਦਾ ਪੈਕਟ ਜੀ। ਐਦਾਂ ਬਣਦੀ ਜੀ ਗੱਲ ਜੀ, ਬਹੁਤ ਜ਼ਬਰਦਸਤ ਕੰਮ ਹੈ। ਤੁਸੀਂ ਸਹੀ ਕਿਹਾ ਸੀਗਾ ਵੀ ਅੱਸੀ ਅੱਸੀ ਸਾਲ ਦੇ ਬਜ਼ੁਰਗ
ਆ ਦੇਖ ਲਓ ਤੁਹਾਡੇ ਸਾਹਮਣੇ ਆ ਜੀ, ਅੱਗੇ ਜਾ ਕੇ ਦੇਖਿਓ ਜੀ, ਤੁਹਾਨੂੰ ਕੰਮ ਕਰਦੇ ਮਿਲਣਗੇ।
ਅੱਛਾ।
ਤੁਹਾਨੂੰ ਕੰਮ ਜੋਸ਼ ਨਾਲ ਭਰੇ ਹੋਏ।
ਹੂੰ।
ਕਹਿੰਦੇ ਜਦੋਂ ਪੰਜਾਬ ਤੇ ਮੁਸੀਬਤ ਆਉਂਦੀ ਹੈ ਨਾ, ਤਾਂ ਜਿਹੜੇ ਹੋਰ ਸਟੇਟਾਂ ਉਹ ਤਾਂ ਡਰ ਜਾਂਦੇ ਆ, ਜਿਹੜੇ ਪੰਜਾਬੀ ਆ ਉਹ ਇੱਕ ਤਾਣ ਕੇ ਖੜ ਜਾਂਦੇ ਆ।
ਹੂੰ। ਹਾਂ, ਇੱਕ ਤਾਣ ਕੇ ਖੜ ਜਾਂਦੇ।
ਵਿਲੱਖਣਤਾ ਹੈ ਜੀ ਪੰਜਾਬ ਦੀ, ਇਹ ਵਿਲੱਖਣਤਾ ਹੈ।
ਆ ਦੇਖੋ ਸਾਡੇ ਮਾਤਾ ਜੀ। ਹਾਂਜੀ।
ਟਰਾਲੀ ਜਿੰਨੇ ਵੀ ਭਰੀਆਂ ਨਾ, ਸਾਡੇ ਪਿੰਡ ਦੇ ਤੀਵੀਆਂ ਨੇ ਭਰੀਆਂ।
ਅੱਛਾ, ਕੀ ਕਹਿੰਦੇ ਜੀ?
ਆ ਦੇਖ ਲਓ ਜੀ।
ਪਿੰਡ ਦੇ ਤੀਵੀਆਂ ਬੈਠੀਆਂ ਉੱਥੇ।
ਅੱਛਾ।
ਉਹ ਸਾਰੀਆਂ ਟਰਾਲੀਆਂ ਭਰੀ ਜਾਂਦੀਆਂ ਜੀ। ਹਾਂ, ਥੱਲੇ ਭਰਨੇ ਅਸੀਂ ਚੱਕ ਕੇ ਲਿਆਉਣੇ ਆ।
ਹਾਂ।
ਅੱਠ ਦਸ ਟਰਾਲੀਆਂ ਅਸੀਂ ਐਂ ਚੱਕ ਕੇ ਲਿਆਏ।
ਵਾਹ ਜੀ ਵਾਹ।
ਤੀਵੀਆਂ ਸਾਰੇ ਸਾਰੀਆਂ ਬੈਠੀਆਂ ਹੋਈਆਂ ਸੇਵਾ ਕਰ।
ਹਾਂ, ਦੇਖੋ ਜੀ, ਬੱਚੇ ਬਜ਼ੁਰਗ ਸਾਰੇ ਪਹੁੰਚੇ ਹੋਏ ਹੈ, ਤਾਂ ਇਹਨਾਂ ਮਾਤਾ ਜੀ ਨੂੰ ਦੇਖ ਕੇ ਤਾਂ ਮਨ ਖੁਸ਼ ਹੋ ਗਿਆ। ਮਾਤਾ ਜੀ, ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਧਿਆਨ ਨਾਲ ਲੈ ਜਾਓ ਇਹਨਾਂ ਨੂੰ ਅੱਗੇ। ਹਾਂ ਹਾਂਜੀ, ਨਮਸਕਾਰ ਜੀ।
ਆ ਸਾਹਿਬ ਹੈ ਜੀ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਇਹ ਗੌਰ ਰੱਖੀ ਹੈ।
ਸਰਪੰਚ ਸਾਹਿਬ, ਹੂੰ।
ਸਭ ਤੋਂ ਉਨੱਤੀ ਤਰੀਕ ਨੂੰ ਇਹਨਾਂ ਦੁਆਰਾ ਹੀ ਸੂਚਿਤ ਕੀਤਾ ਗਿਆ ਸੀ ਸਾਰੇ ਇਲਾਕੇ ਨੂੰ ਕਿ ਭਾਈ ਢਾਹ ਲੱਗਣੀ ਸ਼ੁਰੂ ਹੋ ਚੁੱਕੀ ਹੈ, ਬਚਾ ਲਓ ਜੀ, ਬਚਾਅ ਹੁੰਦਾ।
ਤਾਂ ਅਸਲੀ ਹੀਰੋ ਇਹ ਹੈ ਸਾਡੇ।
ਇਹ ਹੈ ਜੀ।
ਨਾਮ ਕੀ ਸਰ ਤੁਹਾਡਾ ਜੀ?
ਮੇਰਾ ਸਾਬਕਾ ਸਰਪੰਚ ਲੈਂਬਰ ਦਾਸ ਆ।
ਹੂੰ।
ਪਰ ਮੇਰੀ ਉਨੱਤੀ ਤਰੀਕ ਜਿਹੜੀ ਵੀਡੀਓ ਪਾਈ ਤੀ, ਕਿਸੇ ਕ- ਕੰਮ ਨਹੀਂ ਆਈ ਹੈਗੀ।
ਅੱਛਾ।
ਉਹ ਕੰਮ ਐ ਨਹੀਂ ਆਈ, ਉਨੱਤੀ ਨੂੰ ਵੀਡੀਓ ਪਾਈ, ਤੀਹ ਨੂੰ ਕੰਮ ਚੱਲ ਪਿਆ।
ਹੂੰ।
ਤੀਹ ਨੂੰ ਥੈਲੇ ਲਾਤੇ, ਕੰਮ ਉੱਥੇ ਮਤਲਬ ਇੱਕ ਪਾਸੇ ਖਵਾਜੇ ਪੀਰ ਦੀ ਕਿਰਪਾ ਹੋਈ ਬੰਦ ਹੋ ਗਿਆ।
ਹੂੰ।
ਕਿਸੇ ਨੇ ਸ਼ਾਮ ਨੂੰ ਵੀਡੀਓ ਪਾਤੀ ਤੀਹ ਤਰੀਕ ਨੂੰ ਭਈ ਇੱਥੇ ਕੋਈ ਖਤਰਾ ਨਹੀਂ ਹੈਗਾ, ਭਈ ਮਤਲਬ ਕੋਈ ਇੱਥੇ ਨੱਠ ਭੱਜ ਕਰਨ ਦੀ ਲੋੜ ਨਹੀਂ ਹੈਗੀ।
ਹੂੰ। ਹੂੰ। ਹੂੰ।
ਪ੍ਰਸ਼ਾਸਨ ਨੇ ਜਦ ਹੀ ਕੰਮ ਬੰਦ ਕਰ ਦਿੱਤਾ।
ਅੱਛਾ।
ਕੰਮ ਬੰਦ ਕਰਨ ਤੋਂ ਬਾਅਦ ਬਸ ਦੂਏ ਦਿਨ ਤੀ ਸਾਰਾ ਕੁਝ ਚੱਕਦਾ ਸਭ ਕੁਝ।
ਹੂੰ। ਹੂੰ।
ਇੱਕੋ ਹੀ ਬੰਦੇ ਮਹਿੰਦਰ ਸਿੰਘ ਦੀ ਡੇਢ ਕਿੱਲਾ ਪਾਪੂਲਰ ਹਟ ਗਿਆ।
ਹੂੰ।
ਉਹਦਾ ਕਮ ਸੇ ਕਮ ਨੌ ਦਸ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਇੱਕ ਬੰਦੇ ਦਾ।
ਉਸ ਸ਼ਖਸੀਅਤ ਨਾਲ ਮਿਲਾਓ ਜੀ ਸਾਨੂੰ।
ਉਹ ਸ਼ਖਸੀਅਤ ਹੈਗੀ ਹੈਗੀ ਹੈਗੀ
ਹੈਗੇ ਜੀ ਉੱਥੇ ਉਹ?
ਹੌਲੀ ਮੇਰੀ ਗੱਲ, ਹੌਲੀ ਮੇਰੀ ਗੱਲ।
ਕੀ ਕਿੱਦਾਂ ਕਿੱਦਾਂ ਕਹਾਣੀ ਕੀ ਹੈ ਜੀ ਉਹ?
ਸਰ, ਜਿਸ ਬੰਦੇ ਦੀ ਜ਼ਮੀਨ ਦੇ ਵਿੱਚ ਢਾਹ ਲੱਗੀ ਆ, ਤੋਂ ਬੰਦੇ ਦੀ ਚੜ੍ਹਦੀ ਕਲਾ ਦੇਖੋ ਜੀ ਤੁਸੀਂ।
ਹੂੰ।
ਕਹਿੰਦਾ ਵੱਢ ਦੋ ਮੇਰੇ।
ਉਹ ਕਹਿੰਦਾ ਨਾਲ ਲੱਗਿਆ ਹੋਇਆ ਸੀ ਜੀ। ਉਹ ਕਹਿੰਦਾ ਕੋਈ ਚੱਕਰ ਨਹੀਂ, ਕਹਿੰਦਾ ਵੱਢ ਦੋ, ਕਹਿੰਦਾ ਇਲਾਕਾ ਬਚਣਾ ਚਾਹੀਦਾ, ਕਹਿੰਦਾ ਚਾਹੇ ਦਸ ਲੱਖ ਗਿਆ ਵੀਹ ਲੱਖ ਮੇ- ਮੇਰਾ ਖਰਾਬ ਹੋ ਜਾਵੇ, ਕੋਈ ਚੱਕਰ ਨਹੀਂ।
ਅੱਛਾ।
ਉਸ ਤੋਂ ਬਾਅਦ ਹੋਰ ਦੇਖੋ ਜੀ, ਜ਼ਮੀਨ ਵੀ ਉਹਦੀ ਗਈ, ਦਸ ਲੱਖ ਦਾ ਪਪੂਲਰ ਵੀ ਉਹਦਾ ਗਿਆ। ਉਸ ਤੋਂ ਬਾਅਦ ਵੀ ਉਹਨੇ ਆਪਣੇ ਪਿੰਡ ਤੋਂ, ਜਦ ਕਿ ਉਹਦੇ ਪਿੰਡ ਨੂੰ ਇੱਕ ਪਰਸੈਂਟ ਵੀ ਖਤਰਾ ਨਹੀਂ ਹੈਗਾ, ਉਹਦਾ ਪਿੰਡ ਕੰਦੋਲਾ ਏ, ਆਪਣੇ ਪਿੰਡ ਤੋਂ ਇਲਾਕੇ ਨੂੰ ਬਚਾਉਣ ਦੀ ਖਾਤਰ ਉਹ ਬੰਦੇ ਨੇ ਦੋ ਢਾਈ ਸੌ ਟਰਾਲੀ ਮਿੱਟੀ ਦੀ, ਹਜੇ ਵੀ ਚੱਲ ਰਿਹਾ ਕੰਮ ਉਹਦਾ ਜੀ, ਹਜੇ ਹੁਣ ਹਜੇ ਵੀ ਚੱਲ ਰਿਹਾ ਢਾਈ ਤਿੰਨ ਸੌ ਟਰਾਲੀ, ਔਰ ਉਸ ਬੰਦੇ ਦੇ ਨਾਲ ਸਾਰਾ ਇਲਾਕਾ ਜੁੜ ਗਿਆ ਜੀ। ਉਹ ਬੰਦੇ ਦਾ ਉਹ ਬੰਦੇ ਨੇ ਮੈਨੂੰ ਦੱਸਿਆ, ਕਹਿੰਦਾ ਯਾਰ ਵੀ ਮੈਨੂੰ ਐਨੀ ਖੁਸ਼ੀ ਹੋਈ ਆ ਨਾ ਵੀ ਚੱਲ ਕੋਈ ਨਹੀਂ, ਅੱਠ ਨੌ ਲੱਖ ਮੇਰਾ ਗਿਆ ਗਿਆ। ਕਹਿੰਦਾ ਵੀ ਜਦੋਂ ਮੇਰਾ ਨੁਕਸਾਨ ਹੋਇਆ, ਕਹਿੰਦਾ ਜਿਹੜੇ ਬੰਦੇ ਮੇਰੇ ਨਾਲ ਲੜੇ ਹੋਏ ਤੇ ਉਹ ਵੀ ਕਹਿੰਦਾ ਮੇਰੇ ਨਾਲ ਆ ਕੇ ਮੇਰੇ ਨਾਲ ਆ ਕੇ ਜੁੜ ਗਏ।
ਅੱਛਾ।
ਕਹਿੰਦਾ ਆਪਣੇ ਟਰਾਲੀਆਂ ਟਰੈਕਟਰ ਆਪਣੇ ਖਰਚੇ ਤੇ। ਕਹਿੰਦਾ ਕੋਈ ਚੱਕਰ ਨਹੀਂ ਜੀ, ਅੱਠ ਨੌ ਲੱਖ ਗਿਆ ਗਿਆ, ਕਹਿੰਦਾ ਬੰਦੇ ਜੁੜੇ ਨਾ ਮੇਰੇ ਨਾਲ।
ਵਾਹ।
ਚੜ੍ਹਦੀ ਕਲਾ ਦੇਖੋ ਜੀ ਪੰਜਾਬੀਆਂ ਦੀ।
ਨਾਂ ਕੀ ਉਹਨਾਂ ਦਾ? ਨਾਂ ਕੀ ਹੈ?
ਉਹਨਾਂ ਦਾ ਨਾਮ ਹੈ ਜੀ ਜਗਰੂਪ ਸਿੰਘ ਕੰਦੋਲਾ।
ਲਓ ਜੀ, ਬੁਲਾਓ ਜਕਾਰਾ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਗਰੂਪ ਸਿੰਘ ਜੀ ਨੂੰ।
ਸਰਦਾਰ ਜਗਰੂਪ ਸਿੰਘ ਕੰਦੋਲਾ ਦੀ।
ਕੰਦੋਲਾ।
ਮਿਲਾਂਗੇ ਜੀ, ਉਹਨਾਂ ਨਾਲ ਵੀ ਗੱਲਾਂ ਬਾਤਾਂ ਹੋਣੀਆਂ ਜੀ।
ਕਲਾ ਵਾਲੇ।
ਚੱਲਦੇ ਆ ਜੀ, ਚੱਲਦੇ ਆ ਜੀ ਅੱਗੇ ਜੀ। ਇੱਕ ਖਾਸ ਗੱਲ ਤੁਹਾਨੂੰ ਦੱਸ ਦਈਏ ਜੀ। ਹਾਂ, ਕੋਈ ਗੱਲ ਨਹੀਂ ਜੀ। ਇੱਕ ਖਾਸ ਗੱਲ ਤੁਹਾਨੂੰ ਦੱਸ ਦਈਏ, ਖਾਲਸਾ ਏਡ ਵਾਲਿਆਂ ਦਾ ਰੋਪੜ ਤੋਂ ਮੈਨੂੰ ਹੁਣੇ ਫੋਨ ਆਇਆ ਕਿ ਉਹ ਬਹੁਤ ਵੱਡੀ ਇਮਦਾਦ ਇਸ ਸ਼੍ਰੀ ਚਮਕੌਰ ਸਾਹਿਬ ਵਾਲੇ ਸਥਾਨ ਤੇ ਭੇਜ ਰਹੇ ਨੇ ਜੀ, ਔਰ ਬੜੀ ਜਲਦੀ ਹੀ ਇੱਥੇ ਪਹੁੰਚਣਗੇ। ਸਰਦਾਰ ਅਜਮੇਰ ਸਿੰਘ ਖਾਲਸਾ ਏਡਸ ਰੋਪੜ ਦੇ ਯੂਨਿਟ ਦੇ ਇੰਚਾਰਜ ਜਾਂ ਉੱਥੇ ਦੇ ਜੋ ਵੀ ਮੈਂਬਰਸ ਨੇ, ਉਹਨਾਂ ਨੇ ਇਹ ਆਸ਼ਵਾਸਨ ਦਿੱਤਾ ਹੈ, ਉਹਨਾਂ ਨੇ ਇਹ ਦੱਸਿਆ ਹੁਣੇ ਹੀ ਕਿ ਉੱਥੇ ਇਸ ਥਾਂ ਤੇ ਉਹ ਵੀ ਪਹੁੰਚ ਰਹੇ ਨੇ ਜੀ। ਦੇਖੋ, ਹੁਮ ਹਮਾ ਕੇ ਪੰਜਾਬੀ ਪਹੁੰਚ ਰਹੇ ਨੇ ਜੀ। ਚੱਲਦੇ ਆਪਾਂ ਅੱਗੇ, ਦਿਖਾਉਂਦੇ ਹਾਂ ਤੁਹਾਨੂੰ ਸਾਰਾ ਮੰਜ਼ਰ ਦਿਖਾਉਂਦੇ ਹਾਂ ਤੱਕ ਜਿਹੜਾ ਹੈ ਅੱਗੇ ਟਰਾਲੀਆਂ ਜਿਹੜੀਆਂ ਲੱਗੀਆਂ ਹੋਈਆਂ, ਆਪਾਂ ਵੀ ਟਰਾਲੀ ਤੇ ਬੈਠ ਕੇ ਚੱਲੀਏ ਜੀ ਇੱਧਰ ਨੂੰ।
ਟਰਾਲੀ ਦੇ ਵਿੱਚ ਟਾਈਮ ਲੱਗ ਜਾਣਾ ਜੀ।
ਅੱਛਾ, ਪੈਦਲ ਜਲਦੀ ਪਹੁੰਚਾਂਗੇ। ਹੂੰ ਆਹ ਦਿਖਾਓ ਜੀ ਜਰਾ ਚਿੱਕੜ ਦਿਖਾਓ ਜੀ। ਦੇਖੋ ਜੀ, ਜਿੱਥੋਂ ਲੰਘ ਕੇ ਜਾ ਰਹੇ, ਦੇਖੋ ਸਾਬਕਾ ਸਰਪੰਚ ਸਾਹਿਬ ਵੀ ਜਾ ਰਹੇ ਜੀ ਸਾਡੇ ਨਾਲ ਜੀ। ਹੂੰ ਲਓ ਜੀ, ਪਹੁੰਚਣਾ ਬੜਾ ਮੁਸ਼ਕਲ ਹੈ ਜੀ। ਜਗ੍ਹਾ ਇਸ ਸਥਾਨ ਤੱਕ ਪਹੁੰਚ ਕੇ ਔਰ ਲੋਕਾਂ ਦਾ ਹੌਸਲਾ ਦੇਖ ਕੇ ਬਹੁਤ ਖੁਸ਼ ਹੋਇਆ ਮਨ ਕਿ ਪੰਜਾਬੀ ਜਿਹੜੇ ਹੈ ਉਹਨਾਂ ਦਾ ਜਜ਼ਬਾ ਐਦਾਂ ਦਾ ਹੁੰਦਾ ਜੀ। ਤੁਸੀਂ ਸਾਡੇ ਵਿਰਸੇ ਤੇ ਵਿਰਾਸਤ ਦੇ ਵੀਡੀਓਜ਼ ਦੇਖਦੇ ਹੋ, ਅੱਜ ਪੰਜਾਬੀਆਂ ਦਾ ਜੌ ਜਲਾਲ ਦੇਖੋ ਜੀ। ਪੂਰੇ ਵੀਡੀਓ ਦੇਖਿਓ, ਅੱਗੇ ਜਾ ਕੇ ਬੰਨ ਤੇ ਵੀ ਦਿਖਾਵਾਂਗੇ ਤੁਹਾਨੂੰ।